ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ? ਲਾਸਟ ਸਵਾਲ, ਲਾਸਟ ਸਵਾਲ।
ਵੀਰੇ, ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ? ਲਾਸਟ ਸਵਾਲ, ਲਾਸਟ ਸਵਾਲ।
ਵੀਰੇ, ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ? ਲਾਸਟ ਸਵਾਲ, ਲਾਸਟ ਸਵਾਲ।
ਵੀਰੇ, ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
ਰਾਹੁਲ ਗਾਂਧੀ ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
ਰਾਹੁਲ ਗਾਂਧੀ ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
ਰਾਹੁਲ ਗਾਂਧੀ ਜੀ ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ji ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਵੀਰੇ, ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ji ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ ਪੰਜਾਬੀ ਸਮਾਜ ਨੂੰ, ਪੂਰੀ ਦੁਨੀਆ ਨੂੰ। ਇੱਕ ਇਨਸਾਨ ਜਿਹਨੇ ਸੱਚੇ ਪਾਤਸ਼ਾਹ ਦੀ ਇੱਕ ਤੁਕ ਹੱਸਣਾ ਖੇਡਣਾ ਮਨ ਕਾ ਚਾਓ, ਇਹਨੂੰ ਆਪਦੀ ਜ਼ਿੰਦਗੀ ਦੇ ਰਾਹੀਂ, ਆਪਦੇ ਕਿੱਤੇ ਦੇ ਰਾਹੀਂ ਹਰ ਜ਼ਿੰਦਗੀ 'ਚ ਹਾਸੇ ਭਰਨ ਦਾ ਕੰਮ ਕੀਤਾ ਜਿਸ ਇਨਸਾਨ ਨੇ, ਔਰ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਪੰਜਾਬੀ ਜਗਤ ਨੂੰ ਮੈਮ ਕਿੱਡਾ ਕੁ ਵੱਡਾ ਘਾਟਾ ਹੈ?
ਵੀਰੇ, ਇਹ ਬਿਆਨ ਕਰਨ ਤੋਂ ਪਰਾਂ ਦਾ ਘਾਟਾ ਹੈ। ਉਹ ਇਨਸਾਨ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਆਪਸ 'ਚ ਜੋੜਿਆ, ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ। ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
Rahul Gandhi ji ਦਾ ਸੰਦੇਸ਼ ਲੈ ਕੇ ਆਏ ਸੀ ਤੁਸੀਂ?
ਜੀ, ਉਹਨਾਂ ਦਾ ਸੰਦੇਸ਼, ਸ਼ੋਕ ਸੰਦੇਸ਼ ਲੈ ਕੇ ਆਈ ਹਾਂ। ਬਹੁਤ ਵੱਡਾ ਘਾਟਾ ਹੈ, ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ, ਕੇਵਲ ਸਮੁੱਚੇ